ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਜਾਰਜਪੁਰ 'ਚ ਭਾਰੀ ਮਾਤਰਾ 'ਚ ਲਾਹਣ ਬਰਾਮਦ, ਦੋਸ਼ੀਆਂ ਤੇ ਪਰਚੇ ਦਰਜ। ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਜਾਰਜਪੁਰ 'ਚ ਐਕਸਾਈਜ਼ ਮਹਿਕਮਾ, ਪੰਜਾਬ ਪੁਲਿਸ ਅਤੇ ਸ਼ਰਾਬ ਠੇਕੇਦਾਰਾਂ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਕਾਫੀ ਘਰਾਂ 'ਚ ਕੀਤੀ ਗਈ ਰੇਡ ਦੌਰਾਨ ਵੱਡੀ ਮਾਤਰਾ 'ਚ ਕੱਚੀ ਅਤੇ ਪੱਕੀ ਲਾਹਣ ਬਰਾਮਦ ਹੋਈ, ਜੋ ਕਿ ਲੋਕਾਂ ਨੇ ਆਪਣੇ ਘਰਾਂ 'ਚ ਲੁਕੋ ਕੇ ਵੱਡੇ ਡਰੰਮ, ਕੈਨੀਆਂ ਆਦਿ 'ਚ ਪਾ ਕੇ ਵੇਚਣ ਨੂੰ ਰੱਖੀ ਸੀ। ਇਸ ਮੌਕੇ ਸ਼ਰਾਬ ਠੇਕੇਦਾਰ ਰਮਨ ਅਰੋੜਾ ਨੇ ਦੱਸਿਆ ਕਿ ਸਾਡੇ ਠੇਕਿਆਂ ਤੇ ਜਦੋਂ ਵਿਕਰੀ ਘਟੀ ਤੇ ਸਾਨੂੰ ਮੁਖਬਿਰਾਂ ਨੇ ਦੱਸਿਆ ਕਿ ਜਾਰਜਪੁਰ ਦੇ ਘਰਾਂ 'ਚ ਦੇਸੀ ਸ਼ਰਾਬ ਬਣਾ ਕੇ ਵੇਚਣ ਦਾ ਨਾਜਾਇਜ਼ ਕਾਰੋਬਾਰ ਚੱਲ ਰਿਹਾ ਹੈ, ਜਿਸ ਦੀ ਪ੍ਰਸ਼ਾਸਨ ਦੇ ਸਹਿਯੋਗ ਨਾਲ ਧਰਪਕੜ ਕਰਕੇ ਪਰਚੇ ਦੇ ਦਿੱਤੇ ਹਨ ਤੇ ਨਾਜਾਇਜ਼ ਲਾਹਣ ਮੌਕੇ ਤੇ ਨਸ਼ਟ ਕਰ ਦਿੱਤੀ ਹੈ। ਸ਼ਰਾਬ ਠੇਕੇਦਾਰ ਰਮਨ ਅਰੋੜਾ ਨੇ ਦੱਸਿਆ ਕਿ ਜਾਰਜਪੁਰ ਤੋਂ ਇਲਾਵਾ ਹੋਰ ਵੀ ਕਈ ਪਿੰਡਾਂ 'ਚ ਨਾਜਾਇਜ਼ ਲਾਹਣ ਦਾ ਕਾਰੋਬਾਰ ਹੋ ਰਿਹਾ ਹੈ, ਜਿਸ ਦੀ ਛਾਪੇਮਾਰੀ ਕਰਕੇ ਇਸ ਨਾਜਾਇਜ਼ ਕਾਰੋਬਾਰ ਨੂੰ ਖਤਮ ਕੀਤਾ ਜਾਵੇਗਾ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਅ, ਰਮਨ ਜੀ, ਕੱਲ੍ਹ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਅ, ਨਾਲ ਪੁਲਿਸ ਲੈ ਕੇ ਕੁਝ ਇਲਾਕੇ ਦੇ ਵਿੱਚ ਛਾਪੇਮਾਰੀ ਕੀਤੀ ਗਈ ਸੀ ਤੇ ਇਹ ਕੀ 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 ਬਰਾਮਦ ਹੋਇਆ? ਕਿਹੜਾ ਪਿੰਡ ਸੀ ਉਹ?
ਇਹ ਇਹਦਾ ਵੀ ਜੀ, ਇਹ ਸੁਲਤਾਨਪੁਰ ਦੇ ਵਿੱਚ ਪਿੰਡ ਜਾਰਜਪੁਰ ਪੈਂਦਾ ਹੈ। ਇਸ ਪਿੰਡ ਦੇ ਵਿੱਚ ਵੀ ਕਦੀ ਇੰਨੀ ਮਾਤਰਾ 'ਚ ਅੱਜ ਤੱਕ ਦਾਰੂ ਫੜ ਨਹੀਂ ਹੋਈ, ਜਦ ਕਿ ਇੱਥੋਂ ਦੀ ਕਦੀ ਖਬਰ ਹੀ ਕੋਈ ਆਉਂਦੀ ਹੁੰਦੀ ਸੀ ਕਿ ਇੱਥੇ ਦਾਰੂ ਵਿਕਦੀ ਆ। ਬਾਕੀ ਦੀ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਈ ਤੇ ਅਸੀਂ ਆਪਣੇ ਐਕਸਾਈਜ਼ ਮਹਿਕਮੇ ਨਾਲ, ਅਫਸਰਾਂ ਨਾਲ, ਈਟੀਓ ਸਾਹਿਬਾਨ ਨਾਲ ਗੱਲ ਕੀਤੀ ਤੇ ਫਿਰ ਉਹਨਾਂ ਤੋਂ ਸਾਡੇ ਨਾਲ ਤਿੰਨ ਇੰਸਪੈਕਟਰ ਸਾਹਿਬ ਤੇ ਨਾਲ ਉਹਨਾਂ ਦੇ ਐਕਸਾਈਜ਼ ਮੁਲਾਜ਼ਮ ਔਰ ਸਾਡੀ ਵਿਭਾਗ ਦੀ ਟੀਮ ਸੀ, ਪਲੱਸ ਸੁਲਤਾਨਪੁਰ ਥਾਣੇ ਦੀ ਪੁਲਿਸ ਵਾਲੀ ਟੀਮ ਸੀ, ਜਿਨ੍ਹਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ। ਉਹ ਬੜੀ ਭਾਰੀ ਮਾਤਰਾ ਦੇ ਵਿੱਚ ਅੱਠ ਨੌ ਘਰਾਂ ਦੇ ਵਿੱਚੋਂ ਜਿਹੜੇ ਘਰ 'ਚ ਵੀ ਵੜੇ, ਉਹਨਾਂ ਦੇ ਬਾਥਰੂਮਾਂ ਦੇ ਵਿੱਚ, ਕਿਸੇ ਦੀ ਰਸੋਈ ਦੇ ਵਿੱਚ ਲਗੀ ਕੁਛ ਦਾਰੂ ਕੱਢੀ ਹੋਈ ਸੀ, ਐਬਸੈਂਟ ਪਈ ਸੀ। ਤਕਰੀਬਨ ਦੋ ਦੋ ਸੌ ਲੀਟਰ ਦੇ ਭਰੇ ਹੋਏ ਡਰਮ ਜਿਹੜੇ ਕਿ ਤਿਆਰ ਸੀ, ਚਾਹੇ ਉਹ ਸ਼ਾਮ ਕਰ ਦਿੰਦੇ, ਜੇ ਅਸੀਂ ਇੱਕ ਦਿਨ ਲੇਟ ਹੋ ਜਾਂਦੇ ਤੇ ਹੋ ਸਕਦਾ ਹੈ ਕਿ ਉਹ ਦਾਰੂ ਕੱਢ ਕੇ ਤੇ ਅਸ ਆਲੇ ਦੁਆਲੇ ਸਾਰੇ ਸਪਲਾਈ ਕਰ ਦਿੰਦੇ ਸੀ।
ਤੇ ਕਿਹੜੇ ਕਿਹੜੇ ਬੰਦਿਆਂ ਦੇ ਉੱਤੇ ਅ, ਪਰਚਾ ਜਿਹੜਾ ਦਰਜ ਹੋਇਆ ਇਸ ਮਾਮਲੇ 'ਚ?
ਇਹ ਅੱਠ ਪਰਚੇ ਦਰਜ ਹੋਏ ਜੀ। ਚਾਰ ਪਰਚੇ ਤਾਂ ਸਾਨੂੰ ਆ ਚੁੱਕੇ, ਐਫ I R ਆ ਚੁੱਕੀਆਂ ਨੇ ਤੇ ਚਾਰ ਐਫ I R ਦਰਜ ਹੋ ਗਈਆਂ ਨੇ, ਉਹ ਜਿਹਨਾਂ ਵਿੱਚੋਂ ਇੱਕ ਕੋਈ ਰਕੇਸ਼ ਕੁਮਾਰ ਕੇਛਾ ਹੈ, ਉਹ ਕਸ਼ਮੀਰ ਦਾ ਹੈ, ਤੇ ਇੱਕ
ਰਮਨ ਜੀ, ਜਿਹੜੇ ਬੰਦੇ ਦੇ ਪਰਚੇ ਦਰਜ ਹੋਏ ਆ, ਇਹਨਾਂ ਦਾ ਪਹਿਲਾਂ ਵੀ ਰਿਕਾਰਡ ਹੈਗਾ ਵਾ?
ਹਾਂਜੀ, ਉਹਨਾਂ ਦਾ ਪਹਿਲਾਂ ਵੀ ਰਿਪੋਰਟ ਹੈਗੇ ਆ, ਬਟ ਸਾਡੇ ਕੋਲ ਕਦੀ ਵੀ ਇਸ ਪਿੰਡ ਦੀ, ਜਾਜਪੁਰ ਦੀ ਇਨਫੋਰਮੇਸ਼ਨ ਆਈ ਨਹੀਂ। ਪਰ ਜਦੋਂ ਅਸੀਂ ਦੇਖਿਆ ਕਿ ਇੱਥੇ ਤਾਂ ਸਾਰਾ ਪਿੰਡ ਹੀ ਕਰਦਾ ਪਿਆ, ਉਹ ਸਾਡੀ ਜਿਹੜੀ ਸੇਲ ਸੀ ਠੇਕੇ ਦੀ, ਜਿਹੜੀ ਚਾਲੀ ਹਜ਼ਾਰ ਰੁਪਏ ਅਸੀਂ ਲਾਏ ਸੀ, ਉਹ ਚਾਰ ਹਜ਼ਾਰ ਰਹਿ ਗਈ। ਸਾਨੂੰ ਤੇ ਇਹ ਲੱਗਦਾ ਸੀ ਕਿ ਪਾਣੀ ਕਰਕੇ ਹਲਾਂ ਦੀ ਮਾਰ ਨਾਲ ਲੋਕੀ ਉੱਧਰ ਲੱਗੇ ਹੋਏ ਨੇ, ਤੇ ਅਸੀਂ ਵੀ ਉਸ ਕਰਕੇ ਕਿ ਆਲੇ ਦੁਆਲੇ ਗੇੜਾਂ ਕਰਨੀਆਂ ਬੰਦ ਕੀਤੀਆਂ ਹੋਈਆਂ ਸੀ। ਇਹਨਾਂ ਲੋਕਾਂ ਨੇ ਉਸ ਚੀਜ਼ ਦਾ ਫਾਇਦਾ ਚੁੱਕਿਆ। ਇਹ ਪਾਣੀ ਦੀ ਆੜ ਦੇ ਵਿੱਚ ਆਹ ਕੁਛ ਕੰਮ ਕਰੀ ਜਾਂਦੇ ਪਏ ਸੀ। ਉਹ ਸਾਡੇ ਰੈਵਨਿਊ ਜਿੰਨਾ ਕੋਈ ਲਾਸ ਹੋਇਆ ਵਾ, ਉਹ ਅਸੀਂ ਜਾਣਦੇ ਹਾਂ ਕਿ ਇੱਕ ਮਹੀਨਾ ਡੇਢ ਮਹੀਨਾ ਸਾਡੇ ਸੇਲਾਂ ਮਾਰੀਆਂ ਨੇ, ਤੇ ਅਸੀਂ ਪਾਣੀ ਦੇ ਚੱਕਰ 'ਚ ਰਹਿ ਗਏ ਕਿ ਨਹੀਂ ਚੰਗਾ ਨਹੀਂ ਲੱਗਦਾ। ਬਾਕੀ ਇਹ ਲੋਕ ਤਾਂ ਆਪਣੀ ਸ਼ਰਾਬ ਹੋਰ ਲੜਕਿਆਂ ਵਿੱਚ ਗਏ ਸੀ। ਉਸ ਪਿੰਡ 'ਚ ਦੋ ਗਲੀਆਂ ਸੀ, ਦੋਨਾਂ ਗਲੀਆਂ 'ਚੋਂ ਇੱਕ ਚਾਰ ਘਰਾਂ ਚੋਂ, ਦੂਸਰੇ ਚਾਰ ਘਰਾਂ ਚੋਂ, ਅੱਠ ਘਰਾਂ ਦੇ ਵਿੱਚੋਂ ਵੀ ਰੱਜ ਕੇ ਦਾਰੂ ਮਿਲੀ ਹੈ, ਜਿਹੜੀ ਕਿ ਘੱਟੋ ਘੱਟ ਵੀ ਦੋ ਹਜ਼ਾਰ ਲੀਟਰ ਤੋਂ ਉੱਪਰ ਦਾਰੂ ਹੋਈ।
ਰਮਨ ਜੀ, ਇਹ ਤਾਂ ਜਾਰਜਪੁਰ ਦੀ ਗੱਲ ਹੋਈ, ਜਿਹੜੇ ਮੰਡ ਏਰੀਆ ਹੈਗੇ ਆ, ਦਰਿਆ ਦੇ ਕੰਢੇ ਕਾਫੀ ਪਿੰਡ ਹੈਗੇ ਜਿਹੜੇ ਦਰਿਆਈ ਜ਼ਮੀਨਾਂ ਤੇ ਜਿਹੜੇ ਦੇਸੀ ਲਾਹਣ ਦਾ ਕਾਰੋਬਾਰ ਚੱਲਦਾ ਧੜੱਲੇ ਨਾਲ, ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ?
ਦੇਖੋ ਜੀ, ਕਿੰਨੇ ਵੀ ਹਾਦਸੇ ਹੋ ਚੁੱਕੇ ਨੇ। ਪਹਿਲਾਂ ਅੱਜ ਤੋਂ ਪਹਿਲਾਂ ਪੰਜ ਛੇ ਸਾਲ ਪਹਿਲਾਂ ਕਾਂਗਰਸ ਸਰਕਾਰ ਟਾਈਮ ਤੇ ਤਰਨਤਾਰਨ ਕਾਂਡ ਹੋਇਆ ਸੀ, ਕਿੰਨੀਆਂ ਮੌਤਾਂ ਹੋਈਆਂ ਸੀ। ਉਸ ਤੋਂ ਬਾਅਦ ਆਏ ਥੋੜ੍ਹੀ ਦੇਰ ਪਹਿਲਾਂ ਹੀ ਮਜੀਠਾ ਕਾਂਡ ਹੋ ਕੇ ਲੰਘਿਆ ਹੈ। ਉਹਦੇ ਵਿੱਚ ਕਿੰਨੀਆਂ ਜਿਹੜੀਆਂ ਮੌਤਾਂ ਹੋ ਚੁੱਕੀਆਂ। ਲੋਕਾਂ ਨੂੰ ਫਿਰ ਨਹੀਂ ਸਮਝ ਆ ਰਹੀ ਕਿ ਇਹ ਕਿਹੜੀ ਦਾਰੂ ਪਿਆ ਰਹੇ ਨੇ। ਵਿੱਚ ਕੱਲ੍ਹ ਜਦੋਂ ਇਹ ਦਾਰੂ ਦੀ ਵੀਡੀਓ ਬਣਦੀ ਪਈ ਸੀ, ਉਹਨਾਂ ਵਿੱਚ ਕੀੜੇ ਮੱਛਰ ਉਹਦੇ ਤੁਰੇ ਫਿਰਦੇ ਸੀ, ਤੇ ਉਹ ਸਭ ਜ਼ਹਿਰੀਲੀ ਚੀਜ਼ਾਂ ਨੇ। ਠੀਕ ਹੈ, ਅੱਜ ਕੱਲ੍ਹ ਬਾਰਿਸ਼ ਦਾ ਮੌਸਮ, ਪਾਣੀ ਹੜ੍ਹ ਆਏ ਹੋਏ ਨੇ, ਜੇ ਉਹਦੇ ਵਿੱਚ ਕੋਈ ਸੱਪ ਜਾਂ ਕੋਈ ਉੱਦਾਂ ਜ਼ਹਿਰੀਲੀ ਚੀਜ਼ ਫਿਰ ਜਾਵੇ ਤੇ ਜਿਹਨੇ ਪੀਣੀ ਹੈ ਉਹਨੇ ਤਾਂ ਮਰਨਾ ਹੀ ਹੈ। ਤੇ ਲੋਕ ਇਸ ਗੱਲ ਨੂੰ ਸਮਝ ਨਹੀਂ ਰਹੇ।
ਆਉਣ ਵਾਲੇ
ਔਰ ਇਹ ਤਿਉਹਾਰ ਵਿੱਚ ਜਿਹੜੀ ਚੀਜ਼ ਨੂੰ ਹਫਤਾ ਲੱਗਦਾ ਹੈ, ਇਹ ਦੋ ਤਿੰਨ ਦਿਨ ਚ ਤਿਆਰ ਕਰਦੇ ਆ। ਰੱਬ ਜਾਣੇ ਕਿਹੜਾ ਕੈਮੀਕਲ ਪਾਉਂਦੇ ਆ, ਕੀ ਪਾਉਂਦੇ ਆ, ਇੰਨੀ ਜਲਦੀ ਤਿਆਰ ਕਰਕੇ ਇਹ ਆਸੇ ਪਾਸੇ ਲੋਕਾਂ ਨੂੰ ਸਪਲਾਈ ਕਰ ਦਿੰਦੇ ਆ। ਤੇ ਸਾਡੇ ਜਿਹੜੀ ਰੈਵਨਿਊ ਠੇਕੇ ਦੀ ਸੇਲਾਂ ਨੇ, ਉਹ ਇੰਨੀਆਂ ਲੋਸ ਜਾ ਰਹੀਆਂ ਨੇ, ਸਾਡੇ ਤੋਂ ਘਾਟਾ ਵੀ ਪੂਰਾ ਹੋ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਨੂੰ ਲੈ ਕੇ ਹੋਰ ਇਦਾਂ ਦੀ ਛਾਪੇਮਾਰੀ ਜਾਰੀ ਰਹੂਗੀ?
ਬਿਲਕੁਲ ਜੀ, ਅਸੀਂ ਅੱਜ ਵੀ ਕਰ ਰਹੇ ਹਾਂ ਜੀ। ਐਕਸਾਈਜ਼ ਮਹਿਕਮੇ ਰੇਟਿੰਗ ਲਾਗੂ ਕੀਤੀ ਹੈ ਜੀ, ਔਰ ਤਕਰੀਬਨ ਅਸੀਂ ਇਹ ਹੁਣ ਰੇਟਾਂ ਲਗਾਤਾਰ ਜਾਰੀ ਰੱਖਾਂਗੇ। ਔਰ ਜਿਹੜੀਆਂ ਐਫ ਆਈ ਆਰ ਕਾਫੀ ਹੋ ਚੁੱਕੀਆਂ ਸੀ, ਇਹ ਇੱਕ ਹੈਗਾ ਜੀ ਕੇਛਾ ਪੁੱਤਰ ਕਸ਼ਮੀਰਾ ਵਾਸੀ ਜਾਰਜਪੁਰ ਥਾਣਾ ਸੁਲਤਾਨਪੁਰ, ਇੱਕ ਅਮਰਜੀਤ ਸਿੰਘ ਪੁੱਤਰ ਜੰਗ ਸਿੰਘ ਵਾਸੀ ਜਾਰਜਪੁਰ, ਇੱਕ ਸਾਬੇ ਪੁੱਤਰ ਸੋਹਣ ਲਾਲ ਵਾਸੀ ਜਾਰਜਪੁਰ, ਇੱਕ ਅਸ਼ੋਕ ਕੁਮਾਰ ਸਾਹਨੀ।
ਹਾਂਜੀ, ਇੱਕ ਛੋਟੀਆਂ ਸਾਹਮਣੇ ਹੈ ਜੀ। ਇਹ ਚਾਰ ਪਰਚੇ ਜਿਹੜੇ ਕਿ ਕੱਲ੍ਹ ਰਾਤ ਨੂੰ ਦਰਜ ਕੀਤੇ ਗਏ ਨੇ, ਬਾਕੀ ਚਾਰ ਮੁਕੱਦਮੇ ਉਹ ਦਰਜ ਹੋ ਰਹੇ ਹਨ।